ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਬਈ ਨਿਹਾਲ ਸਿੰਘ ਵਾਲਾ ਤੇ ਭਦੌੜ ਰਹਿ ਜਾਂਦੇ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਜੱਗੀ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਹਾਂਜੀ ਬਾਈ ਜੀ, ਬਹੁਤ ਵਧੀਆ, ਠੀਕ ਠਾਕ ਜੀ। ਹਾਂਜੀ ਹਾਂਜੀ, ਵਧੀਆ ਚੱਲੀ ਜਾਂਦਾ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਵੀਰ ਜੀ ਮੇਰਾ ਜੱਗੀ, ਪਿੰਡ ਸੈਦੋਕੇ ਜੀ ਤੇ ਜ਼ਿਲ੍ਹਾ ਮੋਗਾ ਆਪਾਂ ਨੂੰ ਜੀ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਆਪਣਾ ਜੀ ਸਤਾਨਵੇਂ ਅੱਠ ਸੌ ਤੇਰਾਂ ਤੀਹ ਅੱਠ ਸੌ ਨੌਂ ਜੀ।
ਹੂੰ ਠੀਕ ਆ ਬਾਈ। ਮੈਂ ਕਹਿੰਦਾ ਬਾਈ ਵੈੜ ਦਾ ਕੋਈ ਲੇਖਾ ਹੀ ਨਹੀਂ ਹੈ।
ਬਾਈ ਬੈਡ ਦਾ ਕੋਈ ਟਿਕਾਣਾ ਨਹੀਂ।
ਹੂੰ ਕਿਹੜਾ ਸੂਆ ਕਰਮ ਵਾਲੀ?
ਇਹ ਜੀ ਇੱਕ ਹੀ ਦੂਜਾ ਸੂਆ ਸੂ ਰਹੀ ਆ।
ਦੂਜਾ ਸੂਆ ਸੂੰਦੀ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਲੈਂਦੀ ਹੈ ਕਰਮ ਵਾਲੀ?
ਇਹਦੇ ਵੀਰ ਜੀ ਇੱਕ ਤਰੀਕ ਨੂੰ ਨੌਂ ਮਹੀਨੇ ਪੂਰੇ ਹੋਣੇ ਆ।
ਇੱਕ ਤਰੀਕ ਨੂੰ ਨੌਂ ਮਹੀਨੇ ਪੂਰੇ ਹੋਣੇ ਆ ਬਾਈ, ਤੇ ਅੱਜ ਹੋ ਗਈ ਵੀਹ ਤਰੀਕ ਆ।
ਅੱਜ ਵੀਹ ਤਰੀਕ ਹੋ ਗਈ, ਦਸ ਦਿਨ ਬਾਕੀ ਆ ਜੀ।
ਅੱਜ ਵੀਹ ਤਰੀਕ ਆ ਬਾਈ। ਬਰਾਬਰ ਖੜ ਜਾ ਬਾਈ, ਕੱਦ ਦਿਖਾ ਦਈਏ
ਬਰਾਬਰ ਬਾਈ, ਮੈਂ ਤਾਂ ਛੋਟਾਂਗਾ।
ਬਾਈ। ਲੋਕ ਹੀ ਗਿਆ ਹਨਾ ਬਾਈ। ਮੈਂ ਕਹਿੰਦਾ ਫੁੱਲ ਕੱਦ ਆ ਬਈ।
ਹਾਂਜੀ।
ਲੈ ਬਾਈ ਪਰਲੇ ਪਾਸੇ ਖੜਾ ਦੀਂਦਾ ਨਹੀਂ, ਐਡਾ ਕੱਦ ਆ ਕਰਮ ਵਾਲੀ ਦਾ। ਕੀ ਰਿਕਾਰਡ ਆ ਦੁੱਧ ਦਾ ਜੱਗੀ?
ਰਿਕਾਰਡ ਵੀਰੇ ਬਾਈ ਪਲੂਣ ਦਾ ਖੈਰ ਬਹੁਤ ਜ਼ਿਆਦਾ ਚੰਗਾ ਰਿਕਾਰਡ ਆ, ਸਤਵੰਜਾ ਛਪੰਜਾ ਸਤਵੰਜਾ ਕਿਲੋ ਦਾ।
ਹੂੰ ਹੂੰ
ਇੱਕ ਹੀ ਦੂਜਾ ਸੂਆ ਗਾ ਤੇ ਮਾਲਕ ਰੱਖੇ ਸੁੱਖ, ਇੱਕ ਹੀ ਤਾਂ ਥੋੜੀ ਜਿਹੀ ਆਪਾਂ ਨੂੰ ਉਮੀਦ ਜ਼ਿਆਦੇ ਆ ਜੀ।
ਅੱਛਾ ਠੀਕ ਆ।
ਹਾਂਜੀ ਬਾਈ ਜੀ।
ਆਰਡਰ ਬੜਾ ਕਮਾਲ ਦਾ ਬਈ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਮੈਂ ਕਹਿੰਦਾ ਜੱਗੀ ਭੁੱਖ ਲੈਂਦੀ ਆ ਬੈਠ ਦੇਖ ਕੇ ਹਨਾ ਬਾਈ।
ਬਾਈ ਇਹ ਜੀ ਆਪਾਂ ਮੈਂ ਇੰਨਾ ਚਿਰ ਹੋ ਗਿਆ ਵੀਡੀਓ ਤੁਹਾਡੇ ਕੋਲੇ ਪਾਉਂਦੇ ਨੂੰ, ਮੈਂ ਐਡੀ ਵੈੜ ਨਹੀਂ ਲਈ।
ਹੂੰ ਆਪਾਂ ਨੂੰ ਵੀ ਬਈ ਚੈਨਲ ਚਲਾਏ ਨੂੰ ਇੰਨਾ ਟਾਈਮ ਹੋ ਗਿਆ, ਐਡੀ ਵੱਡੀ ਵੈੜ ਦੀ ਵੀਡੀਓ ਨਹੀਂ ਪਾਈ ਕਦੇ ਹਨਾ।
ਚੱਲ ਪੁੱਤ,
ਫੁੱਲ ਕੱਦ ਆ, ਸਮੀ ਪਲੀ ਆ, ਫੁੱਲ ਰਾਜੀ ਆ, ਫੇਸ ਬਿਊਟੀ ਬਹੁਤ ਚੰਗੀ ਆ, ਬਰੀਡ ਬਹੁਤ ਚੰਗੀ ਆ। ਦੁੱਧ ਦਾ ਰਿਕਾਰਡ ਆ ਜਿਹੜਾ ਬਾਈ ਨੇ ਬਹੁਤ ਚੰਗਾ ਦੱਸਿਆ। ਤੋਰਾ ਤਾਰਾ ਦੇਖੋ ਬਾਈ, ਤੋਰਾ ਤਾਰਾ ਵੀ ਕਮਾਲ ਦਾ ਗਾ। ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ।
ਬਹੁਤ ਜ਼ਿਆਦੇ ਐਡਾ ਬਾਈ ਜੀ ਜਾਨਵਰ ਹੀ ਨਹੀਂ ਬਣਦਾ ਬਾਈ ਜੀ ਛੇਤੀ, ਪਹਿਲੀ ਗੱਲ ਤਾਂ ਪਲਦਾ ਹੀ ਨਹੀਂ ਐਡਾ।
ਠੰਡੀ ਸਹੀ ਗੱਲ ਆ ਬਾਈ, ਐਡੀ ਬੱਚੀ ਪਾਲਣ ਨੂੰ ਬਹੁਤ ਟਾਈਮ ਲੱਗ ਜਾਂਦਾ ਜੱਗੀ। ਹੂੰ
ਚੱਲ ਪੁੱਤ ਉਧਰ ਹੋ ਜਾ।
ਠੰਡੀ ਸੀਲ ਪੂਰੀ ਆ।
ਬਹੁਤ ਜ਼ਿਆਦੇ ਬਾਈ ਜੀ।
ਠੀਕ ਆ। ਹੂੰ ਫੇਸ ਫੂਸ ਦੇਖੋ ਬਾਈ, ਕਿਹੜੇ ਸੀਮਨ ਦੀ ਆ ਜੱਗੀ ਇਹ?
ਇਹ ਬਾਈ ਜੀ ਸਾਰਾ ਆਪਣਾ ਬਾਇਓਡਾਟਾ ਦੇਵਾਂਗੇ ਜੀ ਤੇ ਬਕਾਇਦਾ ਫੋਨ ਤੇ ਹੀ ਮਤਲਬ ਦੱਸਾਂਗੇ ਜੀ ਇਹਦੇ ਬਾਰੇ ਸਾਰਾ।
ਹੂੰ ਠੀਕ ਆ ਬਾਈ। ਆ ਸੀਮਨ ਦੀ ਡਿਟੇਲ ਆ ਬਾਈ ਕਹਿੰਦਾ ਜਿਹੜਾ ਫੋਨ ਤੇ ਜਿਹੜੇ ਆਪਣੇ।
ਉਹ ਬਾਈ ਜੀ ਦਾ ਚਾਰ ਤੋਂ ਚਾਰ ਤੋਂ ਪੰਜ ਪੀੜ੍ਹੀਆਂ ਦਾ ਰਿਕਾਰਡ ਆ ਜਿਹੜਾ, ਉਹ ਤੁਹਾਨੂੰ ਸਾਰਾ ਫੋਨ ਤੇ ਮਿਲੂਗਾ ਜੀ।
ਠੀਕ ਆ ਠੀਕ ਆ, ਸਾਰਾ ਫੋਨ ਤੇ ਮਿਲ ਜੂਗਾ ਰਿਕਾਰਡ।
ਹਾਂਜੀ ਬਾਈ, ਸਾਰਾ ਫੋਨ ਤੇ ਮਿਲੂਗਾ ਜੀ।
ਠੀਕ। ਫਾਰਮ ਦੀ ਵੈੜ ਆ।
ਬਹੁਤ ਜ਼ਿਆਦਾ ਚੰਗੇ ਫਾਰਮ ਦੀ ਬਹਿੜ ਆ ਜੀ।
ਹੂੰ ਬਹੁਤ ਜ਼ਿਆਦਾ ਚੰਗੇ ਫਾਰਮ ਦੀ ਵੈੜ ਆ। ਰਾਜੀ ਦੇਖੋ, ਲੰਮੀ ਲੰਮੀ ਬਹੁਤ ਆ। ਆਰਡਰ ਦੇਖੋ, ਹਜੇ ਕੱਚੀ ਆ ਬਾਈ। ਬਾਈ ਨੇ ਦੱਸਿਆ ਇੱਕ ਤਰੀਕ ਨੂੰ, ਇੱਕ ਤਰੀਕ ਨੂੰ ਨੌਂ ਮਹੀਨੇ ਪੂਰੇ ਹੋਣੇ ਆ।
ਇੱਕ ਤਰੀਕ ਨੂੰ ਨੌਂ ਮਹੀਨੇ ਪੂਰੇ ਹੋਣੇ
ਅੱਜ ਵੀਹ ਤਰੀਕ ਆ ਤੇ ਦਸਾਂ ਦਿਨਾਂ ਨੂੰ ਤਾਂ ਬਾਈ ਵੈੜ ਨੇ ਕੁਛ ਵੀ, ਹਾਂ ਕੁਛ ਦੀ ਕੁਛ।
ਬਾਈ, ਬੈਠੇ ਉੱਠੇ ਨਹੀਂ ਜਾਣਾ। ਹਜੇ ਤਾਂ ਮਾੜੀ ਜੀ ਸਵੈਲਿੰਗ ਪਾਉਣ ਲੱਗੀ ਆ, ਸਟਾਰਟਿੰਗ ਹੋਈ ਆ। ਆ ਤੁਸੀਂ ਦੇਖੋਗੇ ਨੇੜ ਤੋਂ, ਹਜੇ ਤਾਂ ਭਾਲੀ ਪਾਉਣ ਲੱਗੀ ਆ।
ਹੂੰ ਨੇੜੇ ਤੋਂ ਦਿਖਾਉਂਦੇ ਲੈ ਲੇਵਾ। ਹਾਂ ਫੜੇ ਪੂਸ ਮੜੀ ਲੈ, ਇੱਥੋਂ ਲੇਵਾ ਸਟਾਰਟ ਹੁੰਦਾ ਆਏ ਪੋਲਾ ਹਨਾ, ਇੱਥੋਂ ਲੇਵਾ ਸਟਾਰਟ ਹੁੰਦਾ ਗਰਮ ਵਾਲੀ ਗੱਲ।
ਲਓ ਜੀ, ਇੱਥੋਂ ਆ ਜੀ। ਲਓ ਜੀ,
ਦੇਖ ਕਿਆ ਬਾਤ ਆ।
ਕੱਲਾ ਕੱਲਾ ਥਣ ਬਈ ਮੁੱਠੀ ਵਾਲਾ ਚੱਲ,
ਆ ਜਿਹੜਾ ਜਿਹਾ ਮੁਰਮਰਾ ਆ, ਇਹ ਤੇ ਕੋਈ ਨਿਸ਼ਾਨ ਨਹੀਂ ਜੀ, ਕੋਈ ਕੁਛ ਨਹੀਂ, ਇਹ ਬੰਦ ਆ ਜੀ।
ਇਹ ਤਾਂ ਚੱਲਦਾ ਨਹੀਂ। ਹੂੰ ਹੂੰ ਕੀ ਬਾਤ ਆ, ਫਿਟਿੰਗ ਬਹੁਤ ਤਗੜੀ ਆ।
ਹਾਂਜੀ, ਬਹੁਤ ਜ਼ਿਆਦੇ ਜੀ।
ਮੈਂ ਕਹਿੰਦਾ ਬੁੱਕਲ ਚ ਲੇਵਾ ਜਮਾ, ਕੋਈ ਟੁੱਟਮਾ ਲੇਵਾ ਨਹੀਂ ਬਈ। ਤੇ ਨਾਣਾ ਨੂਣਾ ਦੇਖ।
ਨਾ ਜੀ ਨਾ, ਜਿਵੇਂ ਆਪਾਂ ਮਤਲਬ ਕਹਿੰਦੇ ਅੰਗਰੇਜ਼ ਚਾਰ ਖੁੱਚਾਂ ਤੋਂ ਚਾਰ ਉਂਗਲਾਂ ਉੱਚਾ। ਆਹ ਦੇਖੋ ਤੁਸੀਂ ਥੱਲੇ ਦੀ ਨਿਗਾਹ ਦੇ ਜੀ।
ਹਾਂ ਕੀ ਬਾਤ ਆ। ਹਾਂ ਲੈ ਜਮਾ ਸੇਮ ਉੱਥੇ ਤੱਕ ਹੀ ਲੇਵਾ ਹੈਗਾ।
ਮੈਂ ਉਧਰਲੇ ਪਾਸੇ ਖੜਦਾ, ਤੁਸੀਂ ਪਿੱਛੇ ਹੋਇਓ ਜੀ।
ਹੂੰ ਲੈ ਬਾਈ ਕਹਿੰਦਾ ਮੈਂ ਪਰਲੇ ਪਾਸੇ ਖੜਦਾ। ਲੈ ਮੈਂ ਕਹਿੰਦਾ ਜੱਗੀ ਦੀਂਦਾ ਹੀ ਨਹੀਂ ਬਾਈ ਤੂੰ ਤਾਂ ਹਨਾ।
ਦੇਖੋ ਜੀ
ਐਡਾ ਕਹਦਾ। ਕਿੰਨੀ ਹਾਈਟ ਆ ਤੁਹਾਡੀ ਬਾਈ?
ਬਾਈ, ਮੇਰੀ ਹੈਗੀ ਪੰਜ ਫੁੱਟ ਨੌਂ ਇੰਚ ਹਾਈਟ, ਛੇ ਫੁੱਟ ਹਾਈਟ ਆ ਬੈਡ ਦੀ ਵੀ,
ਪੰਜ ਫੁੱਟ ਨੌ ਇੰਚ। ਹਾਂ ਸਹੀ ਸਹੀ ਗੱਲ ਆ ਬਈ, ਹਾਈਟ ਫੁੱਲ ਆ, ਫਰੰਟ ਫਰੰਟ ਚੰਗਾ ਚੰਗੀ ਆ, ਸਮੀ ਭਲੀ।
ਬਹੁਤ ਜ਼ਿਆਦਾ ਚੰਗੀ। ਜੇ ਕਿਸੇ ਵੀਰ ਨੇ ਚੰਗੇ ਫਾਰਮ ਦੀ ਖਾਤਰ ਸ਼ੁਰੂਆਤ ਕਰਨੀ ਆ, ਚੰਗੇ ਫਾਰਮ ਦੀ ਖਾਤਰ, ਚੰਗੇ ਰਿਜ਼ਲਟ ਦੀ ਖਾਤਰ, ਚੰਗੇ ਬੱਚਿਆਂ ਲਈ ਲੈਣੀ ਆ ਵੀਰ ਜੀ, ਤਾਂ ਉਹਨਾਂ ਲਈ ਇੱਕ ਬਹੁਤ ਜ਼ਿਆਦਾ ਅਣਮੁੱਲਾ ਤੋਹਫਾ ਹੈਗਾ।
ਹੂੰ ਹੂੰ ਤੋਹਫਾ ਹੀ ਆ, ਸਹੀ ਗੱਲ ਆ।
ਜੇ ਕਿਸੇ ਵੀਰ ਨੇ ਚੰਗੇ ਪੈਸੇ ਲਾ ਕੇ,
ਕਿਉਂ ਬਈ ਸ਼ੁਰੂਆਤ ਚੰਗੇ ਤੋਂ ਹੋਵੇ ਨਾ ਤਾਂ ਚੰਗਾ ਹੀ ਹੁੰਦਾ ਹਨਾ।
ਚੰਗਾ ਹੀ ਹੁੰਦਾ ਹੈਗਾ ਜੀ,
ਜੇ ਮਾੜੀ ਤੋਂ ਸ਼ੁਰੂਆਤ ਕਰ ਲਈ ਤਾਂ ਉਹ ਬਰੀਡ ਤੁਹਾਨੂੰ ਪਤਾ ਹੀ।
ਤਾਂ ਫਿਰ ਉਹਦਾ ਉਹ ਜਿਹਾ ਰਿਜ਼ਲਟ ਆ। ਬਾਕੀ ਬਾਕੀ ਬਾਈ ਜਿਹੜੀ ਗੱਲ ਫੋਨ ਤੇ ਆ, ਇਹ ਗੱਲ ਕੁਝ ਹੋਰ ਆ।
ਹੂੰ
ਜਿਹੜਾ ਬੰਦਾ ਕੋਲੇ ਆ ਕੇ ਦੇਖੂਗਾ ਨਾ, ਇੱਕ ਤਰ੍ਹਾਂ ਦਾ ਜਿਵੇਂ ਆਪਾਂ ਕਹਿ ਦਈਏ ਵੀ ਡਰ ਨਹੀਂ ਆਉਂਦਾ ਚੀਜ਼ ਤੋਂ, ਬੈਠ ਤੋਂ ਡਰ ਆਉਂਦਾ ਦੇਖ ਕੇ ਨੇੜੇ ਜਾਣ ਤੋਂ।
ਹੂੰ ਹੂੰ ਸਹੀ ਗੱਲ ਆ ਹਨਾ ਬਈ,
ਐਡਾ ਜਾਨਵਰ ਜੀ ਸਾਹਮਣਾ ਪਾਲਣਾ ਹੀ ਬਹੁਤ ਜ਼ਿਆਦਾ ਔਖਾ ਹੈਗਾ।
ਬਹੁਤ ਜ਼ਿਆਦਾ ਔਖਾ। ਤੋਰਿਓ ਬਈ ਮਾੜੀ ਹੱਕ ਦੋ ਤੈਨੂੰ। ਅਹ ਭਲਾਈਆਂ ਥੋੜੀਆਂ ਥੋੜੀਆਂ ਪਾਉਣ ਲੱਗ ਗਈ ਬਈ ਹਜੇ ਸਟਾਰਟਿੰਗ ਅੱਜ ਹੀ ਕਰੀ ਆ ਬਾਈ ਕਹਿੰਦਾ।
ਹਜੇ ਤਾਂ ਲੱਗੀ ਹੈ ਸਟਾਰਟਿੰਗ, ਅੱਜ ਹੀ ਕੀਤੀ ਹੈ ਥੋੜੀ ਜੀ।
ਹਾਂ ਲੈ ਦੇਖੋ ਬਾਈ, ਖੜਨੀ ਖੁੜਨੀ ਬੈਠਦੀ ਬਹੁਤ ਚੰਗੀ ਆ, ਚੰਗੇ ਸੀਮਣ ਦੀ ਆ। ਰਿਕਾਰਡ ਬਾਈ ਕੋਲੇ ਸਾਰਾ ਹੈਗਾ, ਸਾਰਾ ਮਿਲੂਗਾ ਬਾਈ।
ਸਾਰਾ ਬਾਇਓਡਾਟਾ ਦੇਵਾਂਗੇ ਜੀ, ਪਿੱਛੇ ਹੋ ਜਾਓ।
ਹੂੰ ਤੇ ਮੁੱਲ ਕੀ ਰਹੂ ਜੱਗੀ ਦਾ?
ਮੁੱਲ ਬਾਈ ਜੀ ਦਾ ਫੋਨ ਤੇ ਹੋਊਗਾ ਮੁੱਲ ਬਾਈ, ਬਸ ਤੁਹਾਨੂੰ ਪਤਾ ਹੀ ਆ ਵੀ ਗਾਂ ਕੇ ਕਹੇ ਜੀ ਆ, ਜਿੰਨੇ ਰੁਪਈਏ ਜੀ ਇੰਨੇ ਤਾਂ ਲੱਗਣੇ ਹੀ ਲੱਗਣੇ ਆ, ਠੀਕ ਆ ਨਾ?
ਜਾਇਜ਼ ਹੋ। ਹੂੰ ਸਹੀ ਗੱਲ ਆ ਬਾਈ।
ਜਿੰਨੇ ਦਾ ਧਨ ਆ ਓਨਾ ਮੁੱਲ ਤਾਂ ਲੱਗਣਾ ਹੀ ਲੱਗਣਾ।
ਹੂੰ
ਇੱਕ ਮੇਰੀ ਬੇਨਤੀ ਆ ਵੀਰ ਬਣ ਕੇ ਵੀ ਫੋਨ ਉਹੀ ਵੀਰ ਲਾਵੇ, ਸਵਾਦ ਲੈਣ ਦੀ ਕੋਸ਼ਿਸ਼ ਨਾ ਕਰੇ, ਵੀ ਜਿਨ੍ਹਾਂ ਨੂੰ ਪਸੰਦ ਆ ਜਾਂ ਜਿਹੜਾ ਕੋਈ ਮੁੱਲ ਲਾ ਲੂਗਾ, ਜਿਹੜਾ ਚੰਗੇ ਰੁਪਈਏ ਲਾਊਗਾ।
ਠੀਕ ਆ। ਹੂੰ ਠੀਕ ਆ, ਜਿਹੜਾ ਚੰਗੇ ਰੁਪਈਏ ਲਾ ਲੂ। ਕਿਉਂ ਬਈ ਬਰਡ ਵੀ ਬਹੁਤ ਚੰਗੀ ਆ ਹਨਾ, ਬਰਡ ਹੀ ਨਹੀਂ।
ਬਹੁਤ ਐਡੀ ਵੈੜ ਹੀ ਨਹੀਂ ਹੁੰਦੀ ਜੀ, ਮੈਂ ਤਾਂ ਐਡੀ ਦੇਖੀ ਨਹੀਂ ਬਾਈ ਕਿਤੇ, ਠੀਕ ਹੈ ਨਾ ਗੱਲ?
ਹੂੰ ਸਹੀ ਗੱਲ ਆ ਬਾਈ।
ਸਾਡੀ ਚੌਥੀ ਪੀੜ੍ਹੀ ਕੰਮ ਕਰਦੀ ਆ ਇਹ ਕੰਮ ਤੇ, ਤੇ ਮਤਲਬ ਮੈਂ ਨਹੀਂ ਇਹੋ ਜਿਹਾ ਜਾਨਵਰ ਛੇਤੀ ਹਜੇ ਦੇਖਿਆ।
ਹੂੰ ਠੀਕ ਆ,
ਪਹਿਲੀ ਗੱਲ ਤਾਂ ਐਡਾ ਪਾਲਣਾ ਤੇ ਸਾਂਭਣਾ ਹੀ ਬਹੁਤ ਜ਼ਿਆਦਾ ਔਖਾ। ਡਾਕਟਰ ਸਾਹਿਬ, ਤੁਹਾਨੂੰ ਕਿੰਨਾ ਚਿਰ ਹੋ ਗਿਆ ਵੀਡੀਓ ਬਣਾਉਂਦਿਆਂ ਨੂੰ?
ਸਹੀ ਗੱਲ ਹੈ ਬਾਈ। ਫੇਸ ਫੂਸ।
ਤਿੰਨ ਸਾਲ ਹੋ ਗਏ।
ਹੂੰ ਹਾਂ ਹੋ ਗਏ ਬਾਈ ਵੱਧ ਟਾਈਮ ਹੋ ਗਿਆ।
ਤੇ ਬਾਈ ਜੀ ਤੁਸੀਂ ਦੱਸੋ ਮੈਨੂੰ ਵੀ ਇਹੋ ਜਿਹਾ ਜਾਨਵਰ ਛੇਤੀ ਆਇਆ ਮੱਥੇ ਲੱਗਿਆ ਕਿਤੇ?
ਹੂੰ ਸਹੀ ਗੱਲ ਆ, ਕੁਆਲਿਟੀ ਦਾ ਫੁੱਲ ਆ, ਐਂਡ ਆ ਯਾਰ ਜਿਹਨੂੰ ਆਪਾਂ ਕਹਿੰਦੇ ਆ ਨਾ, ਐਂਡ ਆ, ਇਦੋਂ ਵੱਧ ਨਹੀਂ ਹਨਾ।
ਜਿਹਨੂੰ ਆਪਾਂ ਕਹਿ ਦਈਏ ਜੀ, ਇਹ ਤੋਂ ਵੱਧ ਨਹੀਂ ਕਹਿ ਸਕਦੇ।
ਕਿਉਂ ਫੁੱਲ ਕੱਦ ਆ, ਬਰੀਡ ਬਰੂਡ ਚੰਗੀ ਆ, ਸਮੀ ਭਲੀ ਆ।
ਚੰਗਾ ਦੁੱਧ ਦਾ ਰਿਕਾਰਡ ਵੀ ਬਹੁਤ ਜ਼ਿਆਦਾ ਚੰਗਾ ਹੈ ਜੀ, ਬੱਚੇ ਵੀ ਬਹੁਤ ਜ਼ਿਆਦਾ ਚੰਗੇ ਦਊਗੀ ਬੱਚੀ।
ਹੂੰ ਬਾਕੀ ਐ ਨਹੀਂ ਹੈਗਾ ਵੀ ਪੈਰਾਂ ਦੀ ਕੱਚੀ ਕੁੱਚੀ ਆ ਹਨਾ।
ਨਾ ਜੀ ਨਾ ਜੀ ਨਾ ਜੀ ਨਾ,
ਹੂੰ ਕੌਲੀਆਂ ਵਾਲੇ ਪੈਰ ਲੱਗੇ ਆ ਬਾਈ, ਛੋਟਾ ਛੋਟਾ ਪੈਰ ਆ ਹਨਾ।
ਛੋਟਾ ਛੋਟਾ ਕੰਨ ਲੱਗਿਆ, ਐਡਾ ਕੱਦ ਕਾਠ ਤੇ ਸਰੀਰ ਅੰਤ ਹੀ ਕੋਈ ਨਹੀਂ ਬਾਈ।
ਹਾਂ ਖੜਨੀ ਖੁੜਨੀ ਦੇਖ, ਸਟੇਟਨੈਸ ਦੇਖ ਬਾਈ, ਉੱਤੋਂ ਵੀ ਪੱਧਰ ਆ, ਕੋਈ ਕੁੱਬੀ ਨਹੀਂ ਹੈਗੀ ਹਨਾ।
ਇੱਕੋ ਇੱਕੋ ਜੀ ਬਾਈ ਫੱਟੀ ਵਰਗੀ। ਨਾ ਨਾ ਨਾ, ਕੋਈ ਐ ਨਹੀਂ ਵੀ ਢੂਈ ਚੱਕੂਗੀ ਜਾਂ ਕੋਈ ਐ ਕਰੂਗੀ, ਨਾ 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 ਨਾ।
ਹੂੰ ਸਹੀ ਗੱਲ ਆ। ਮੁੱਲ ਆ ਬਾਈ ਕਹਿੰਦਾ ਵੈੜ ਦੇ ਹਿਸਾਬ ਨਾਲ ਬਾਈ ਜਾਇਜ਼ ਹੋਊਗਾ ਤੇ ਰੁਪਈਏ ਬਾਈ ਕਹਿੰਦਾ ਚੰਗੇ ਲੱਗਣਗੇ, ਕਿਉਂਕਿ ਕੁਆਲਿਟੀ ਬਹੁਤ ਚੰਗੀ ਆ। ਤੇ ਕਿਸੇ ਵੀ ਭਰਾ ਨੂੰ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।